ਦੋਸਤੋ, ਆਹ ਤਾਂ ਹੱਦ ਹੀ ਹੋ ਗਈ ਕਿ ਇੱਕ ਪਤੀ ਨੇ ਹੀ ਆਪਣੀ ਪਤਨੀ ਦੀ ਜਿਹੜੀ ਗੁੱਤ ਕੱਟ ਦਿੱਤੀ ਆ। ਹੋਇਆ ਕੀ, ਇਹ ਤੁਹਾਨੂੰ ਦੱਸ ਦਈਏ ਕਿ ਇੱਕ ਪਤਨੀ ਹੁੰਦੀ ਆ ਜਿਹਦੀ ਭੈਣ ਦਾ ਵਿਆਹ ਰੱਖਿਆ ਜਾਂਦਾ ਹੈ, ਤਾਂ ਜਿਹੜੀ ਸੁਮਨ ਹੁੰਦੀ ਆ, ਉਸ ਔਰਤ ਦਾ ਨਾਂ ਸੁਮਨ ਦੱਸਿਆ ਜਾ ਰਿਹਾ ਹੈ, ਤੇ ਜਿਹੜੀ ਸੁਮਨ ਹੁੰਦੀ ਆ ਉਹ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦਿੰਦੀ ਹੈ। ਤਾਂ ਅਚਾਨਕ ਇੱਕ ਦਿਨ ਉਹ ਬਿਊਟੀ ਪਾਰਲਰ ਚੱਲ ਜਾਂਦੀ ਹੈ ਤੇ ਉੱਥੇ ਜਾ ਕੇ ਜਦੋਂ ਉਹ ਮੇਕਅਪ ਕਰਵਾਉਂਦੀ ਆ ਤਾਂ ਨਾਲ ਨਾਲ ਹੀ ਉਹ ਆਪਣੀ ਜਿਹੜੀ ਆਈਬ੍ਰੋ ਹੁੰਦੀ ਆ, ਜਿਹਨੂੰ ਆਪਾਂ ਭਰਵੱਟੇ ਵੀ ਕਹਿੰਦੇ ਆ, ਉਹ ਵੀ ਠੀਕ ਕਰਵਾਉਂਦੀ ਆ। ਤਾਂ ਜਦੋਂ ਉਹ ਮੇਕਅਪ ਕਰਵਾ ਕੇ ਘਰ ਵਾਪਸ ਆਉਂਦੀ ਆ ਤਾਂ ਜਦੋਂ ਉਸਦਾ ਪਤੀ ਉਸ ਨੂੰ ਦੇਖਦਾ ਏ ਤਾਂ ਉਹਦਾ ਮੇਕਅਪ ਕੀਤਾ ਤੇ ਜਿਹੜੇ ਉਹਦੇ ਭਰਵੱਟੇ ਜਿਹੜੇ ਕਰਵਾਏ ਹੁੰਦੇ ਆ, ਆਈਬ੍ਰੋ ਕਰਾਈ ਹੁੰਦੀ ਆ, ਉਹ ਉਸ ਨੂੰ ਪਸੰਦ ਨਹੀਂ ਆਉਂਦੀ, ਤਾਂ ਗੁੱਸੇ ਦੇ ਵਿੱਚ ਆ ਜਾਂਦੇ, ਤਾਂ ਦੋਨੇ ਜਾਣੇ ਜਿਹੜੇ ਆ ਪਹਿਲਾਂ ਝਗੜਨਾ ਸ਼ੁਰੂ ਕਰ ਦਿੰਦੇ ਆ। ਤਾਂ ਬਾਅਦ ਵਿੱਚ ਜਿਹੜਾ ਸੁਮਨ ਦਾ ਪਤੀ ਹੁੰਦਾ ਹੈ ਤਾਂ ਬੇਰਹਿਮੀ ਦੇ ਨਾਲ ਪਹਿਲਾਂ ਤਾਂ ਉਹਨੂੰ ਕੁੱਟਮਾਰ ਕਰਦਾ ਹੈ, ਤਾਂ ਫਿਰ ਬਾਅਦ ਦੇ ਵਿੱਚ ਉਸਦੀ ਜਿਹੜੀ ਗੁੱਤ ਕੱਟ ਦਿੰਦਾ ਹੈ ਤੇ ਗੁੱਤ ਕੱਟ ਕੇ ਉੱਥੋਂ ਭੱਜ ਜਾਂਦਾ ਹੈ। ਜਦੋਂ ਇਸ ਘਟਨਾ ਬਾਰੇ ਸੁਮਨ ਦੇ ਪਿਤਾ ਨੂੰ ਪਤਾ ਲੱਗਦਾ ਹੈ ਤਾਂ ਉਹ ਉੱਥੇ ਆ ਜਾਂਦਾ ਹੈ। ਤਾਂ ਜਦੋਂ ਉਹ ਦੇਖਦਾ ਹੈ ਆਪਣੀ ਜਿਹੜੀ ਧੀ ਨੂੰ ਆ, ਉਸ ਨੂੰ ਕੱਟੀ ਗੁੱਤ ਦੇ ਹਾਲਾਤਾਂ ਵਿੱਚ ਦੇਖਦਾ ਹੈ, ਤਾਂ ਉਹ ਉੱਥੇ ਜਿਹੜਾ ਪਰੇਸ਼ਾਨ ਹੋ ਜਾਂਦਾ ਤੇ ਦੁਖੀ ਹੋ ਜਾਂਦਾ, ਤੇ ਬਾਅਦ ਵਿੱਚ ਕੱਟੀ ਗੁੱਤ ਨੂੰ ਹੀ ਲੈ ਕੇ ਉਹ ਪੁਲਿਸ ਸਟੇਸ਼ਨ ਵਿੱਚ ਪਹੁੰਚ ਜਾਂਦਾ ਹੈ। ਦੱਸਿਆ ਇਹ ਜਾ ਰਿਹਾ ਕਿ ਇਹ ਜਿਹੜੀ ਖਬਰ ਆ ਉੱਤਰ ਪ੍ਰਦੇਸ਼ ਤੋਂ ਆ ਰਹੀ ਆ ਤੇ ਉੱਥੇ ਹੀ ਉੱਤਰ ਪ੍ਰਦੇਸ਼ ਦੇ ਇੱਕ ਇਲਾਕੇ ਦੇ ਵਿੱਚ ਜਿਹੜੀ ਕੁੜੀ ਹੁੰਦੀ ਆ ਜਿਸ ਦਾ ਨਾਂ ਸੁਮਨ ਦੱਸਿਆ ਜਾ ਰਿਹਾ ਹੈ, ਤਾਂ ਜਦੋਂ ਉਸਦਾ ਪਿਤਾ ਆਪਣੀ ਜਿਹੜੀ ਧੀ ਥਾਣੇ ਲੈ ਜਾਂਦਾ ਹੈ ਤਾਂ ਫਿਰ ਉੱਥੇ ਜਾ ਕੇ ਦੋਸ਼ੀ ਅਤੇ ਮੁਲਜ਼ਮ ਜਿਹੜਾ ਉਹਦਾ ਜਵਾਈ ਹੁੰਦਾ ਉਹਦੇ ਉੱਪਰ ਦੋਸ਼ ਲਗਾਉਂਦਾ ਹੈ ਕਿ ਜਿਹੜਾ ਮੇਰਾ ਜਵਾਈ ਆ ਉਹ ਦਾਜ ਦੀ ਮੰਗ ਕਰਦਾ ਹੈ, ਇਕੱਲਾ ਜਿਹੜਾ ਮੇਰਾ ਜਵਾਈ ਆ ਉਹ ਦਾਜ ਦੀ ਮੰਗ ਨਹੀਂ ਕਰਦਾ, ਜਿਹੜੇ ਮੇਰੀ ਧੀ ਦਾ ਸਹੁਰਾ ਪਰਿਵਾਰ ਆ ਸਾਰੇ ਹੀ ਦਾਜ ਦੀ ਮੰਗ ਕਰਦੇ ਆ। ਤਾਂ ਉਸ ਪੀੜਤ ਪਿਤਾ ਨੇ ਇਹ ਦੱਸਿਆ ਕਿ ਮੇਰੀ ਜਿਹੜੀ ਧੀ ਆ ਉਸ ਦਾ ਵਿਆਹ ਇੱਕ ਸਾਲ ਪਹਿਲਾਂ ਹੀ ਹੋਇਆ ਸੀ, ਤਾਂ ਉਸ ਤੋਂ ਬਾਅਦ ਮੇਰੀ ਧੀ ਨੂੰ ਉਹ ਦਾਜ ਦੇ ਪ੍ਰਤੀ ਤੰਗ ਪਰੇਸ਼ਾਨ ਕਰ ਦਿੰਦੇ ਆ, ਮੇਰੀ ਧੀ ਤੋਂ ਕੂਲਰ ਅਤੇ ਫਰਿੱਜ ਦੀ ਮੰਗ ਕਰਦੇ ਆ, ਤੇ ਜੇਕਰ ਸਾਡੇ ਤੋਂ ਉਹਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਤਾਂ ਉਹ ਮੇਰੀ ਧੀ ਦੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ ਆ। ਤਾਂ ਆਹ ਤਾਂ ਹੁਣ ਮੇਰੇ ਜਵਾਈ ਨੇ ਹੱਦ ਹੀ ਕਰ ਦਿੱਤੀ ਆ ਕਿ ਪਹਿਲਾਂ ਤਾਂ ਮੇਰੀ ਧੀ ਦੇ ਨਾਲ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਆ ਤੇ ਫਿਰ ਬਾਅਦ ਦੇ ਵਿੱਚ ਜਿਹੜੀ ਮੇਰੀ ਧੀ ਦੀ ਗੁੱਤ ਜਿਹੜੀ ਆ ਕੱਟ ਦਿੱਤੀ ਆ। ਤਾਂ ਹੁਣ ਜਿਹੜਾ ਪੀੜਤ ਪਿਤਾ ਏ ਉਹ ਜਿਹੜਾ ਥਾਣੇ ਦੇ ਵਿੱਚ ਗਿਆ ਏ ਤਾਂ ਉੱਥੇ ਉਹਨੇ FIR ਦਰਜ ਕਰਵਾਈ ਆ ਤੇ ਦਾਜ ਦੇ ਉੱਪਰ ਜਿਹੜਾ ਉਹਦਾ ਜਵਾਈ ਆ ਉਹਦੇ ਉੱਪਰ ਦਾਜ ਦੇ ਵੀ ਵੱਡੇ ਜਿਹੜੇ ਇਲਜ਼ਾਮ ਲਗਾਏ ਆ। ਤਾਂ ਹੁਣ ਪੁਲਿਸ ਨੇ ਜਿਹੜੀ FIR ਦਰਜ ਕਰ ਲਈ ਗਈ ਆ ਤੇ ਪੁਲਿਸ ਨੇ ਇਹ ਕਿਹਾ ਕਿ ਅਸੀਂ ਜਿਹੜਾ ਮੁਲਜ਼ਮ ਆ ਉਸ ਨੂੰ ਫੜ ਕੇ ਤੇ ਉਸ ਤੋਂ ਸਾਰੀ ਜਿਹੜੀ ਆ ਗੱਲਬਾਤ ਸੁਣਾਂਗੇ, ਦੋਨਾਂ ਧਿਰਾਂ ਦੀਆਂ ਜਿਹੜੀਆਂ ਅਸੀਂ ਗੱਲਾਂ ਬਾਤਾਂ ਸੁਣਾਂਗੇ ਤੇ ਜਿਸ ਦੇ ਵਿੱਚ ਕੋਈ ਵੀ ਗਲਤੀ ਹੋਈ ਅਸੀਂ ਉਸ ਨੂੰ ਸਖਤ ਤੋਂ ਸਖਤ ਸਜ਼ਾ ਦੇਵਾਂਗੇ। ਤਾਂ ਜਿਹੜਾ ਉਹ ਪਿਤਾ ਏ ਉਹ ਆਪਣੀ ਧੀ ਨੂੰ ਆਪਣੇ ਘਰ ਲੈ ਜਾਂਦਾ ਏ, ਤਾਂ ਦੂਜੇ ਪਾਸੇ ਉਹਦੀ ਭੈਣ ਦੇ ਵਿਆਹ ਦੀਆਂ ਤਿਆਰੀਆਂ ਹੋ ਰਹੀਆਂ ਹੁੰਦੀਆਂ ਨੇ। ਤਾਂ ਇਹਦੇ ਉੱਪਰ ਸਵਾਲ ਉੱਠਦੇ ਆ ਕਿ ਹੋ ਕੀ ਰਿਹਾ ਹੈ ਕਿ ਸਾਡਾ ਸਮਾਜ ਨੂੰ ਕਰਨਾ ਕੀ ਚਾਹੀਦਾ ਹੈ ਤੇ ਜਾਂ ਕਿੱਧਰ ਨੂੰ ਰਿਹਾ ਹੈ ਕਿ ਸਾਡੀ ਸੋਚ ਇੰਨੀ ਘਟੀਆ ਹੋ ਗਈ ਤੇ ਮਾੜੀ ਮਾੜੀ ਗੱਲ ਤੇ ਆਪਾਂ ਜਿਹੜਾ ਗੁੱਸਾ ਕਰਨਾ ਸ਼ੁਰੂ ਕਰ ਦਿੰਦੇ ਹਾਂ। ਸਗੋਂ ਦੀ ਗੁੱਸੇ ਤੇ ਆਪਾਂ ਨੂੰ ਕੰਟਰੋਲ ਕਰਨਾ ਚਾਹੀਦਾ ਤੇ ਗੁੱਸਾ ਆਪਣੇ ਤੇ ਹੀ ਹੈਵੀ ਹੋ ਰਿਹਾ ਤੇ ਜਿਹਦੇ ਕਰਕੇ ਆਪਣਾ ਅਤੇ ਦੂਜਿਆਂ ਦਾ ਵੀ ਨੁਕਸਾਨ ਆਪਾਂ ਕਰਦੇ ਹਾਂ। ਤਾਂ ਇਹ ਜਿਹੜੀ ਖਬਰ ਆ, ਬਹੁਤ ਹੀ ਹੈਰਾਨ ਅਤੇ ਸ਼ਰਮਸ਼ਾਰ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਆ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।